ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ। ਸ਼ਾਮ ਦੇ ਵੱਜ ਚੁੱਕੇ ਆ ਜੀ 5:45, 5:45 ਵੱਜ ਗਏ ਆ। ਜਸਟ ਹੁਣੇ ਕਮਰੇ ਤੋਂ ਬਾਹਰ ਨਿਕਲੀ ਆ ਮੈਂ, ਕਿਉਂਕਿ ਬਾਹਰ ਧੁੱਪ ਬਹੁਤ ਜ਼ਿਆਦਾ। ਵੈਸੇ ਬਾਰਿਸ਼ ਵੀ ਹੋਈ ਤੀ ਕੱਲ੍ਹ, ਮੌਸਮ ਠੰਡਾ ਤਾ, ਸਵੇਰੇ ਵੀ ਮੌਸਮ ਠੰਡਾ ਤਾ, ਲੇਕਿਨ 12:30 ਵਜੇ ਧੁੱਪ ਪੈ ਗਈ ਬਹੁਤ ਜ਼ਿਆਦਾ ਔਰ ਉਸਕੇ ਕਾਰਨ ਨਾ ਜ਼ਿਆਦਾ ਗਰਮੀ ਸ਼ੁਰੂ ਹੋ ਗਈ, ਮਤਲਬ ਗਰਮੀ ਜ਼ਿਆਦਾ ਲੱਗ ਰਹੀ ਹੈ। ਔਰ ਮੈਂ ਆਈ ਤੀ ਰਸੋਈ ਦੇ ਵਿੱਚ, ਕਿਉਂਕਿ ਮੈਂ ਤਿਆਰ ਕਰ ਰਹੀ ਹਾਂ ਮਸਾਲਾ ਔਰ ਆਲੂ ਕੱਟੇ ਆ। ਤੇ ਅੱਜ ਮੈਂ ਬਣਾਣੇ ਆ ਜੀ ਆਲੂ ਪਕੌੜੇ, ਜਾਂ ਦੇਖਦੀ ਹਾਂ ਬੜੀਆਂ, ਹਲੇ ਮੈਂ ਡੱਬਾ ਨਹੀਂ ਖੋਲ੍ਹਿਆ ਵੀ ਬੜੀਆਂ ਪਈਆਂ ਜਾਂ ਪਕੌੜੇ ਪਏ ਆ। ਮੈਂ ਹੁਣੇ ਡੱਬਾ ਖੋਲ੍ਹ ਕੇ ਦੇਖਦੀ ਹਾਂ। ਬਣਾਣੇ ਤਾਂ ਆਪਾਂ ਨੇ ਆਲੂ ਐ, ਵਿੱਚ ਭਾਵੇਂ ਪਕੌੜੇ ਪਾ ਦਿਓ, ਵਿੱਚ ਭਾਵੇਂ ਬੜੀਆਂ ਪਾ ਦਿਓ, ਹਨਾ। ਤੇ ਹੁਣੀ ਦੇਖਦੀ ਹਾਂ ਮੈਂ। और फिलहाल मैं सब्जी की तैयारी ਕਰਨ ਲੱਗੀ ਵੀ ਹਾਂ। और भवजोत के पापा रात के बीमार हो रहे थे, वो गए थे कुरुक्षेत्र ਅੱਜ। ਪਿੱਠ ਵੀ ਬੈਕ ਸਾਈਡ ਬਹੁਤ ਜ਼ਿਆਦਾ ਪੇਨ ਹੋ ਰਹੀ ਥੀ, ਕਿਉਂਕਿ ਪਹਿਲਾਂ ਰਾਜਸਥਾਨ ਚਲੇ ਗਏ, ਲਗਾਤਾਰ ਡਰਾਈਵ ਕਰੀ ਇਹਨਾਂ ਨੇ 2 ਦਿਨ, ਔਰ ਫਿਰ ਅੱਜ ਲੌਂਗ ਡਰਾਈਵ ਤੇ, ਮਤਲਬ ਕੁਰੂਕਸ਼ੇਤਰ ਵੀ ਕਾਫੀ ਦੂਰ ਹੈ, ਹਨਾ। ਇਹ ਤਾਂ ਮੈਨੂੰ ਪਤਾ ਨਹੀਂ, I think 100 kilometre ਤਾਂ ਹੋਊਗਾ, ਇਸ ਤੋਂ ਜ਼ਿਆਦਾ ਹੀ ਹੋਊਗਾ ਸ਼ਾਇਦ, 150 ਹੋਣਾ ਸ਼ਾਇਦ। ਤੇ ਉੱਥੇ ਚਲੇ ਗਏ, ਹਨਾ। ਫਿਰ ਲੰਬੇ ਸਫ਼ਰ ਕਰਕੇ ਪਿੱਠ ਦਰਦ ਹੋ ਰਹੀ ਥੀ ਔਰ ਉਲਟਾ ਵੋਮਿਟ ਵੀ ਹੋਈ ਇਹਨਾਂ ਨੂੰ, ਤੇ ਵੋਮਿਟਿੰਗ ਵੀ ਹੋਈ ਥੀ ਔਰ ਉਸਕੀ ਦਵਾਈ ਲਈ ਹੈ ਇਹਨਾਂ ਨੇ। ਫਿਲਹਾਲ ਇਹ ਅੰਦਰ ਪਏ ਹੈ ਔਰ ਰੈਸਟ ਕਰ ਰਹੇ ਹੈ ਔਰ ਮੈਂ ਆਈ ਤੀ ਰਸੋਈ ਕੇ ਵਿੱਚ ਸਬਜੀ ਸੁਬਜੀ ਬਣਾਉਣ। ਤੇ ਚਲੋ ਜੀ, ਤਿਆਰੀ ਕਰਦੇ ਹਾਂ ਆਪਾਂ ਸਬਜੀ ਸੁਬਜੀ ਦੀ ਬਣਾਈਏ ਫਿਰ। ਲੋ ਜੀ, ਟਮਾਟਰ ਕੱਟ ਲਈਏ ਪਹਿਲਾਂ ਆਪਾਂ, ਫਿਰ ਤੜਕੇ ਸ਼ੜਕੇ ਲਾਵਾਂਗੇ। ਪਹਿਲਾਂ ਆਪਾਂ ਇਹਨੂੰ ਗ੍ਰਾਈਂਡ ਕਰ ਦਈਏ ਬਣਾ ਕੇ ਸਬਜੀ। ਦੇਖਦੀ ਹਾਂ, ਹਾਲੇ ਮੈਂ ਡੱਬਾ ਖੋਲ੍ਹ ਕੇ ਨਹੀਂ ਦੇਖਿਆ ਵੀ ਪਕੌੜੇ ਪਏ ਆ ਕਿ ਬੜੀਆਂ ਪਈਆਂ। ਜੋ ਚੀਜ਼ ਲੱਭੀ ਆ ਆਪਾਂ ਨੇ ਉਹੀ ਬਣਾ ਦੇਣੀ ਹੈ। ਬਸ ਇੱਕ ਕਮੀ ਰਹਿ ਗਈ ਕਿ ਮੈਨੂੰ ਨਾ, ਕਿਆ ਕਹਿੰਦੇ ਆ, ਧਨੀਆ ਨਹੀਂ ਮਿਲਿਆ। ਧਨੀਆ ਸੁੱਕ ਜਾਂਦਾ ਨਾ ਵੈਸੇ ਵੀ ਗਰਮੀਆਂ ਦੇ ਵਿੱਚ, ਬਸ ਸਬਜ਼ੀ 'ਚ ਪਾਉਣ ਵਾਸਤੇ ਧਨੀਆ ਨਹੀਂ ਮਿਲਿਆ। ਬਾਕੀ ਸਾਰੀ ਚੀਜ਼ ਆਪਣੀ ਰੈਡੀ ਆ। ਤੇ ਫਿਲਹਾਲ ਆਪਾਂ ਆਲੂ ਵੀ ਕੱਟ ਦਿੰਨੇ ਆ ਨਾਲ ਦੀ ਨਾਲ। ਬੱਚੇ ਗਏ ਆ ਮੇਰੇ ਖੇਡਣ, ਜੋਤ ਗਈ ਸਾਈਕਲ ਚਲਾਉਣ, ਕਿਉਂਕਿ ਇਸ ਟਾਈਮ ਹੀ ਸਾਈਕਲ ਚਲਾਉਂਦੀ ਆ ਉਹ, ਕਿਉਂਕਿ ਸਾਰਾ ਦਿਨ ਘਰ ਤੋਂ ਬਾਹਰ ਨਹੀਂ ਨਿਕਲਿਆ ਜਾਂਦਾ ਹੈਗਾ, ਧੁੱਪ ਹੁੰਦੀ ਹੈ, ਵੈਸੇ ਵੀ ਨਹੀਂ ਜਾਂਦੀ ਉਹ, ਸਿਰਫ ਸ਼ਾਮ ਟਾਈਮ ਜਾਂਦੀ ਹੁੰਦੀ ਆ ਸਾਈਕਲ ਚਲਾਉਣ। ਉਹ ਵੀ ਨਾ ਸੜਕ ਖੁੱਲ੍ਹੀ ਆ ਬਾਹਰਲੀ ਪਾਸੇ, ਉੱਥੇ ਚਲਾਉਂਦੀ ਹੁੰਦੀ ਆ। ਲੋ ਜੀ, ਆਪਾਂ ਆਲੂ ਕੱਟ ਦਈਏ। ਐਤਕੀ ਮੈਂ ਆਲੂ ਨਾ ਪਹਿਲਾਂ ਨਹੀਂ ਲਏ ਹੈਗੇ ਸਾਰੇ ਇਕੱਠੇ, ਕਿਉਂਕਿ ਅਗਰ ਆਪਾਂ ਆਲੂ ਲੈ ਲੈਂਦੇ ਆ ਨਾ ਸਾਰੇ, ਕੈਮਰਾ ਥੋੜ੍ਹਾ ਦੂਰ ਕਰਦੀ ਆ ਮੈਂ। ਲੋ ਜੀ, ਮੈਂ ਨਾ ਇਸ ਵਾਰ ਆਲੂ ਨਹੀਂ ਲਏ ਹੈਗੇ, ਕਿਉਂਕਿ ਆਲੂ ਤਾਂ ਨਹੀਂ ਲਏ ਕਿਉਂਕਿ ਫੁੱਟ ਜਾਂਦੇ ਆ, ਹਨਾ, ਸੰਭਲਦੇ ਨਹੀਂ ਜੇ ਜ਼ਿਆਦਾ ਆਲੂ ਲੈ ਲਓ। ਇਸ ਕਰਕੇ ਮੈਂ ਓਨੇ ਕੁ ਲਏ ਆ ਜਿੰਨੇ ਕੁ ਸੰਭਦੇ ਆ। ਮਤਲਬ ਮੈਂ 5 ਕਿਲੋ ਲੈ ਲੈਂਦੀ ਆ ਇਕੱਠੇ, ਬਸ ਜਿੰਨੇ ਦਿਨ ਚੱਲਦੇ ਆ ਫੇਰ 5 ਕਿਲੋ ਲੈ ਲੈਂਦੀ ਆ। ਇਸੀ ਤਰ੍ਹਾਂ ਮੇਰੇ ਪਿਆਜ਼ ਹੁੰਦੇ ਆ, ਪਿਆਜ਼ ਮੇਰੇ 2 ਕਿਲੋ ਜਾਂ 5 ਕਿਲੋ ਲੈ ਲੈਂਦੀ ਆ, ਜਿੰਨੇ ਕੁ ਖਤਮ ਹੁੰਦੇ ਆ ਫੇਰ ਲੈ ਲੈਂਦੀ ਆ, ਹਨਾ। ਤੇ ਕਿਉਂਕਿ ਜ਼ਿਆਦਾ ਸਬਜ਼ੀ ਲੈਣ ਦਾ ਕੋਈ ਫਾਇਦਾ ਨਹੀਂ ਅਗਰ ਆਪਾਂ ਤੋਂ ਨਾ ਸਮੇਂ ਖਰਾਬ ਹੋ ਜੇ, ਹਨਾ। तो इसका मतलब ਓਨੀ ਕੁ ਲੈਂਦੀ ਹੁੰਨੀ ਆ ਮੈਂ ਜਿੰਨੀ ਕੁ ਆਪਣੇ ਤੋਂ ਸੰਭਦੀ ਹੈ। ਤੇ ਲੋ ਜੀ, ਆਲੂ ਕੱਟ ਦਈਏ ਆਪਾਂ ਨਾਲ ਦੀ ਨਾਲ।
ਔਰ ਹੁਣ ਲਵਾਵਾਂਗੇ ਆਪਾਂ ਕੁੱਕਰ ਦੇ ਵਿੱਚ ਸੀਟੀਆਂ ਸਬਜ਼ੀ ਨੂੰ, ਫਿਰ ਨਾਲ ਦੀ ਨਾਲ ਮੈਂ ਆਟਾ ਗੁੰਨ ਦਾਂਗੀ। ਔਰ ਉਸ ਤੋਂ ਬਾਅਦ ਫਿਰ ਥੋੜ੍ਹੀ ਦੇਰ ਆਪਾਂ ਕੋਠੇ ਤੇ ਘੁੰਮ ਲੈਂਦੇ ਹੁੰਦੇ ਆ, ਹਨਾ, ਕਿਉਂਕਿ ਦੇਖੋ ਠੰਡਾ ਮੌਸਮ ਹੋ ਜਾਂਦਾ ਸ਼ਾਮ ਨੂੰ, ਫਿਰ ਤਾਂ ਕੋਠੇ ਤੇ ਵਧੀਆ ਲੱਗਦਾ ਉੱਪਰ ਘੁੰਮਣਾ। ਸੋਚਿਆ ਚਲੋ ਸਬਜ਼ੀ ਬਣਾ ਦਾਂ ਪਹਿਲਾਂ, ਸਬਜ਼ੀ ਨੂੰ ਲਾਈਏ ਤੜਕੇ ਸ਼ੜਕੇ। ਫਿਲਹਾਲ ਬੱਚੇ ਮੇਰੇ ਬਾਹਰ ਖੇਲ ਰਹੇ ਆ। ਅੱਜ ਮੈਂ ਰੂਪੈਂਜਲ ਨੂੰ ਥੋੜ੍ਹਾ ਜਿਹਾ ਪੜ੍ਹਾਇਆ, ਮੈਂ ਕਿਹਾ ਭੁੱਲ ਨਾ ਜਾਵੇ ਇਹ ਨਾਲ ਦੀ ਨਾਲ। ਅੱਜ ਮੈਂ ਡਿਕਟੇਸ਼ਨ ਬੋਲੀ ਆ ਰੂਪੈਂਜਲ ਨੂੰ, 10 ਸ਼ਬਦ ਬੋਲੇ ਆ ਹਿੰਦੀ ਦੇ, 10 ਸ਼ਬਦ ਪੰਜਾਬੀ ਦੇ ਔਰ 10 ਸ਼ਬਦ ਬੋਲੇ ਆ ਮੈਂ ਇੰਗਲਿਸ਼ ਦੇ। ਇੰਗਲਿਸ਼ ਵੀ ਜ਼ਰੂਰੀ ਹੈ, ਪੰਜਾਬੀ ਵੀ ਜ਼ਰੂਰੀ ਹੈ ਔਰ ਹਿੰਦੀ ਵੀ ਜ਼ਰੂਰੀ ਹੈ। ਤਿੰਨੋਂ ਭਾਸ਼ਾਵਾਂ ਦਾ ਗਿਆਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਦੇਖੋ ਪੰਜਾਬੀ ਪੰਜਾਬ ਦੇ ਵਿੱਚ ਜ਼ਰੂਰੀ ਹੈ, ਹਨਾ, ਤੇ ਹਿੰਦੀ ਹਰਿਆਣੇ ਦੇ ਵਿੱਚ ਜ਼ਰੂਰੀ ਹੈ ਔਰ ਇੰਗਲਿਸ਼ ਜਿਵੇਂ ਆਪਾਂ ਆਊਟ ਆਫ ਕੰਟਰੀ ਜਾਂਦੇ ਹਾਂ, ਉੱਥੇ ਇੰਗਲਿਸ਼ ਚੱਲਦੀ ਹੈ। ਤੇ ਫਿਲਹਾਲ ਤਿੰਨੋਂ ਭਾਸ਼ਾਵਾਂ ਬੱਚਿਆਂ ਨੂੰ ਜ਼ਰੂਰ ਸਿਖਾਓ ਤੁਸੀਂ। ਤੇ ਲੋ ਜੀ, ਸਬਜ਼ੀ ਆਪਣੀ ਹੋ ਗਈ ਹੈ ਰੈਡੀ, ਕੱਟ ਕੇ ਰੈਡੀ ਹੋ ਗਈ ਹੈ। ਹੁਣ ਲਾਈਏ ਆਪਾਂ ਤੜਕੇ ਸ਼ੜਕੇ। ਤੋ ਫਾਈਨਲੀ ਤੇਲ ਹੋ ਗਿਆ ਜੀ ਆਪਣਾ ਗਰਮ ਔਰ ਇੱਕ ਪਾਸੇ ਆਪਣਾ ਮਸਾਲਾ ਵੀ ਜੋ ਕਿ ਮੈਂ ਪੀਸਿਆ, ਮਿਕਸੀ ਦੇ ਵਿੱਚ ਗ੍ਰਾਈਂਡ ਕਰਿਆ, ਤੇ ਉਹ ਵੀ ਹੋ ਗਿਆ, ਹਨਾ। ਤੇ ਲੋ ਜੀ, ਮਿਕਸੀ ਦੇ ਵਿੱਚ ਜੋ ਆਪਾਂ ਨੇ ਗ੍ਰਾਈਂਡ ਕਰਿਆ, ਉਹ ਵੀ ਹੋ ਗਿਆ ਮਸਾਲਾ। ਔਰ ਇੱਧਰ ਲਿਆ ਆਪਾਂ ਨੇ ਪਾਣੀ ਜੋ ਵਿੱਚ ਪਾਣਾ ਹੀ ਹੈ। ਤੇ ਫਿਲਹਾਲ ਇੱਧਰ ਪਕੌੜੇ ਆ ਜੀ, ਇਹ ਪਕੌੜੇ ਬਿਲਕੁਲ ਘੁਲ ਜਾਂਦੇ ਆ ਵਿੱਚ, ਵਧੀਆ ਨਹੀਂ ਨਿਕਲੇ, ਇਸ ਕਰਕੇ ਮੈਂ ਫਟਾਫਟ ਖਤਮ ਕਰ ਰਹੀ ਹਾਂ ਇਹਨਾਂ ਨੂੰ। ਤੇ ਇੱਕ ਪਾਸੇ ਆਪਾਂ ਨੇ ਲਿਆ ਜੀਰਾ ਔਰ ਕੜੀ ਪੱਤਾ, ਜਿਹਦਾ ਆਪਾਂ ਤੜਕਾ ਲਗਾਵਾਂਗੇ। ਮੇਨ ਚੀਜ਼ ਪਹਿਲਾਂ। ਕੜੀ ਪੱਤਾ ਔਰ ਜੀਰੇ ਦਾ ਤੜਕਾ ਨਾ ਬਹੁਤ, ਬਹੁਤ, ਓ ਹੋ ਹੋ, ਮੇਰਾ ਕੁੱਕਰ ਪਲਟ ਗਿਆ ਬਈ। आपने लाइव देख लिया, मेरा कुकर पलट गया था, बच गया भाई, बच गया। तो फिलहाल अब हम ਪਾਏਂਗੇ ਵਿੱਚ ਮਸਾਲਾ। ਤੋ ਇਹ ਹੈ ਜੀ ਗਰਮ ਮਸਾਲਾ ਜੋ ਕਿ ਮੈਂ ਪੀਸ ਕੇ ਰੱਖਿਆ ਹੋਇਆ ਹੈ। ਔਰ ਇੱਧਰ ਆਪਾਂ ਪਹਿਲਾਂ ਸਬਜ਼ੀਆਂ ਦੇ ਵਿੱਚ ਮਸਾਲੇ ਪਾ ਦਈਏ ਜੋ ਤੜਕਾ ਹੈ, ਤੇ ਨਮਕ ਵਗੈਰਾ ਪਾਵਾਂਗੇ ਆਪਾਂ, ਹਨਾ। ਲੋ ਜੀ, ਨਮਕ ਪਾ ਦਈਏ ਆਪਾਂ 1 ਚਮਚ। ਤੇ ਹੁਣ ਪਾਵਾਂਗੇ ਆਪਾਂ ਹਲਦੀ। ਤੇ ਹੁਣ ਪਾਵਾਂਗੇ ਆਪਾਂ ਗਰਮ ਮਸਾਲਾ ਜੋ ਕਿ ਮੈਂ ਘਰਾਂ ਪੀਸਿਆ ਹੋਇਆ ਇਹ। ਇਹਦੇ ਵਿੱਚ ਬਹੁਤ ਕੁਝ ਪਾਇਆ ਹੋਇਆ ਜੀ ਗਰਮ ਮਸਾਲੇ ਦੇ ਵਿੱਚ। ਔਰ ਹੁਣ ਮੈਂ ਪਾਉਂਗੀ ਇੱਕ ਮੇਨ ਚੀਜ਼ ਜੋ ਕਿ ਹੈਗੀ ਆਪਣੀ MDH ਕੀ ਰੈੱਡ ਕਹਿੰਦੇ ਆ ਜਿਸ ਨੂੰ ਆਪਾਂ, ਜੋ ਸਬਜ਼ੀ ਨੂੰ ਲਾਲ ਕਰਦਾ, ਦੇਗੀ ਮਿਰਚ, ਹਨਾ। ਤੇ ਮੈਂ ਉਲਟੀ ਫਾੜੀ ਹੋਈ ਹੈ, ਜੇ ਮੈਂ ਦੂਜੇ ਪਾਸੇ ਕਰਿਆ ਨਾ ਖਿੰਡ ਜਾਣੀ ਹੈ। ਹੁਣ ਆਪਾਂ ਦੇਗੀ ਮਿਰਚ ਪਾਵਾਂਗੇ ਥੋੜ੍ਹੀ ਜਿਹੀ ਵਿੱਚ। ਤੇ ਹੁਣ ਆਪਾਂ ਪਾਵਾਂਗੇ ਵਿੱਚ ਦੇਗੀ ਮਿਰਚ ਜੋ ਕਿ ਸਬਜ਼ੀ ਦਾ ਕਲਰ ਬਣਾਉਂਦਾ ਹੈ, ਹਨਾ। ਇਹ ਰੈੱਡ ਮਿਰਚੀ, ਇਹ ਕਲਰ ਬਣਾ ਦਿੰਦੀ ਹੈ, ਸਬਜ਼ੀ ਨੂੰ ਰੈੱਡ ਬਣਾ ਦਿੰਦੀ ਹੈ ਆਹ। ਤੋ ਫਿਲਹਾਲ ਤੜਕੇ ਸ਼ੜਕੇ ਲੱਗ ਰਹੇ ਆ ਸਾਡੇ ਸਬਜ਼ੀ ਕੇ।
ਇੰਨੇ ਮਸਾਲਾ ਭੁੰਨਿਆ ਜਾਊਗਾ ਤੇ ਇੰਨੇ ਆਪਾਂ ਆਟਾ ਗੁੰਨ ਲੈਂਦੇ ਆ। ਔਰ ਆਲੂ ਵੀ ਕੱਟੇ ਗਏ ਆ ਆਪਣੇ ਤੇ ਪਕੌੜੇ ਵੀ ਪਏ ਆ, ਸਾਰੇ ਹੀ ਪਾ ਦੇਣੇ ਆ ਵਿੱਚ, ਕਿਉਂਕਿ ਘੁਲ ਜਾਂਦੇ ਆ ਇਹ ਪਕੌੜੇ ਨਾ। ਜਿਹੜੇ ਦੁਕਾਨਦਾਰ ਦੁਕਾਨ ਤੋਂ ਲੈ ਕੇ ਆਉਂਦੇ ਆ, ਉਹਨੇ ਖੁਦ ਕਿਹਾ ਕਿ ਮੈਨੂੰ ਇਸ ਵਾਰ ਨਾ ਰਾਂਬੇ ਮਿਲੇ ਆ ਇਸ ਪਕੌੜਿਆਂ ਕੇ, ਨਹੀਂ ਤਾਂ ਵਧੀਆ ਹੁੰਦੀ ਆ। ਜਿਸ ਦੁਕਾਨ ਤੋਂ ਅਸੀਂ ਲਿਆਂਦੇ ਆ ਨਾ ਸਮਾਨ, ਸਾਰਾ ਵਧੀਆ ਹੁੰਦਾ, ਲੇਕਿਨ ਕੋਈ ਕੋਈ ਕਈ ਵਾਰ ਨਾ ਪਤਾ ਵੀ ਨਹੀਂ ਹੁੰਦਾ ਹਨਾ, ਖਰਾਬ ਨਿਕਲ ਆਂਦਾ ਹੈ। ਪਰ ਇਹ ਪਕੌੜੇ ਬਿਲਕੁਲ ਬੇਕਾਰ ਨਿਕਲੇ ਆ, ਕਿਉਂਕਿ ਵਿੱਚ ਪਾਉਂਦੇ ਹੀ ਘੁਲ ਜਾਂਦੇ ਆ ਪਕੌੜੇ। ਤੋ ਫਿਲਹਾਲ ਸਬਜ਼ੀ ਆਪਣੀ ਤੜਕੇ ਲਾ ਕੇ ਫਿਰ ਆਪਾਂ ਆਟਾ ਗੁੰਨੀਏ ਪਹਿਲਾਂ, ਇੰਨੇ ਮਸਾਲਾ ਭੁੰਨਿਆ ਜਾ ਰਿਹਾ ਆ। ਲੋ ਜੀ, ਆਲੂ ਪਕੌੜੇ ਆਪਾਂ ਨੇ ਵਿੱਚ ਪਾਤੇ ਆ ਤੇ ਹੁਣ ਲਾਈਏ ਆਪਾਂ ਕੁੱਕਰ ਨੂੰ ਢੱਕਣ ਔਰ ਦੋ ਸੀਟੀਆਂ ਦੇ ਵਿੱਚ ਆਪਣੀ ਆਲੂ ਪਕੌੜਿਆਂ ਦੀ ਸਬਜ਼ੀ ਬਣ ਜਾਣੀ ਹੈ। ਤੇ ਹੁਣ ਆਪਾਂ ਕੁੱਕਰ ਬੰਦ ਕਰ ਦਈਏ। ਤੇ ਹੁਣ ਕਰ ਦਈਏ ਆਪਾਂ ਕੁੱਕਰ ਬੰਦ। ਦੋ ਸੀਟੀਆਂ ਦੇ ਵਿੱਚ ਬਣ ਜਾਣੀ ਹੈ ਬਿਲਕੁਲ। ਤੇ ਲੋ ਜੀ, ਬੰਦ ਕਰ ਦਈਏ ਆਪਾਂ। ਚਲੋ ਜੀ, ਹੁਣ ਆਪਾਂ ਥੋੜੀ ਦੇਰ ਤੱਕ ਕੋਠੇ ਪਰ ਚੱਲੂਗੇ ਘੁੰਮਣ, ਹਨਾ, ਉੱਪਰ ਚੱਲਦੇ ਹਾਂ ਆਪਾਂ। ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਮਾਰਨਿੰਗ ਹੋ ਚੁੱਕੀ ਹੈ ਔਰ ਰਾਤ ਮੈਂ ਬਣਾਈ ਤੀ ਆਲੂ ਪਕੌੜਿਆਂ ਦੀ ਸਬਜ਼ੀ, ਜੋ ਤੁਸੀਂ ਦੇਖ ਹੀ ਲਈ ਹੈ, ਬੜੀ ਟੇਸਟੀ ਔਰ ਬੜੀ ਵਧੀਆ ਬਣੀ ਤੀ। ਤੇ ਫਿਲਹਾਲ ਹੁਣ ਮੈਂ ਬਣਾ ਰਹੀ ਹਾਂ ਜੀ, ਮੇਰੇ ਕੋਲ ਥੋੜੇ ਜਿਹੇ ਚੌਲ ਬਚ ਗਏ ਆ, ਕਿਉਂਕਿ ਸਾਰੇ ਸੁੱਤੇ ਪਏ ਆ, ਹਲੇ ਕੋਈ ਨਹੀਂ ਉੱਠਿਆ ਹੈਗਾ। ਜਸਟ ਮੈਂ ਉੱਠੀ ਹਾਂ, ਮੈਂ ਰਸੋਈ 'ਚ ਆਈ ਹਾਂ, ਚਾਹ ਮੈਂ ਆਪਣੀ ਬਣਾ ਲਈ ਤੀ ਔਰ ਮੈਂ ਲੱਗੀ ਹਾਂ ਜੀ ਹੁਣ ਆਪਣਾ ਕੱਪ ਚੱਕ ਲਿਆ, ਕਿਉਂਕਿ ਰਾਤ ਮੈਂ ਬਣਾਈ ਤੀ ਖਿਚੜੀ। ਖਿਚੜੀ ਨਾ ਬਚ ਗਈ ਹੈ, ਕਿਉਂਕਿ ਬਚੀ ਵੀ ਕੋਈ ਖਾਂਦਾ ਨਹੀਂ ਹੈਗਾ, ਹਨਾ। ਤੇ ਵੈਸੇ ਮੈਨੂੰ ਕੁਕਿੰਗ ਦਾ ਸ਼ੌਂਕ ਨਹੀਂ ਹੈਗਾ, ਲੇਕਿਨ ਮੈਨੂੰ ਕਿਸੇ ਨੇ ਦੱਸਿਆ ਤਾ ਕਿ ਬਚੇ ਹੋਏ ਚੌਲਾਂ ਤੋਂ ਨਾ ਬਹੁਤ ਵਧੀਆ ਪਕੌੜੇ ਜੇ ਬਣਦੇ ਆ, ਕੁਰਕੁਰੇ ਜੇ ਬਣਦੇ ਆ, ਹਨਾ। ਉਹ ਬਣਾ ਕੇ ਟਰਾਈ ਕਰਦੀ ਆ ਮੈਂ, ਕਿਉਂਕਿ ਮੈਂ ਫ੍ਰੀ ਆ, ਹਨਾ, ਕੋਈ ਉੱਠਿਆ ਨਹੀਂ ਹੈਗਾ ਤੇ ਆਪਾਂ ਕੁਕਿੰਗ ਸਟਾਰਟ ਕਰਦੇ ਆ ਫਿਰ ਆਪਣੀ। ਤੇ ਮਿਕਸੀ ਮੈਂ ਆਪਣੀ ਲੈ ਲਈ ਹੈ, ਬਚੇ ਹੋਏ ਚੌਲ ਆਪਾਂ ਨੇ ਗ੍ਰਾਈਂਡ ਕਰਨੇ ਆ ਵਿੱਚ। ਪਹਿਲਾਂ ਬਚੇ ਹੋਏ ਚੌਲ ਚੱਕਦੇ ਆ, ਖਿਚੜੀ ਹੈ ਮੇਰੇ ਕੋਲ ਬਚੀ ਹੋਈ। ਤੋ ਲੋ ਜੀ, ਇਹ ਖਿਚੜੀ ਨਾ ਥੋੜੀ ਜਿਹੀ ਗਾੜ੍ਹੀ ਹੋ ਗਈ, ਚੌਲਾਂ ਟਾਈਪ ਹੋ ਗਈ, ਹਨਾ। ਇਹ ਬਚੇ ਹੋਏ ਆ ਚੌਲ ਮੇਰੇ ਕੋਲ, ਤੇ ਆਪਾਂ ਹੁਣ ਮਿਕਸੀ 'ਚ ਗ੍ਰਾਈਂਡ ਕਰਾਂਗੇ ਇਹਨੂੰ। ਲੋ ਜੀ, ਮਿਕਸੀ 'ਚ ਪਾ ਲਏ ਚੌਲ ਆਪਾਂ ਨੇ, ਥੋੜਾ ਜਿਹਾ ਪਾਣੀ ਪਾਉਂਗੇ ਵਿੱਚ ਆਪਾਂ। ਲੋ ਜੀ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਆਂ। ਲੋ ਜੀ, ਖਿਚੜੀ ਦਾ, ਚੌਲਾਂ ਦਾ ਆਪਾਂ ਨੇ ਨਾ ਉਹ ਬਣਾ ਤਿਆ ਪੂਰੀ ਤਰ੍ਹਾਂ, ਇੱਕ ਡੋ ਬਣਾ ਤਿਆ, ਜਿਹਨੂੰ ਆਪਾਂ ਕਹਿੰਦੇ ਆ ਨਾ ਵੀ ਪੀਸ ਦਿਆ ਇਹਨੂੰ ਮਿਕਸੀ ਦੇ ਵਿੱਚ। ਹੁਣ ਆਪਾਂ ਵਿੱਚ ਨੂਣ ਮਿਰਚ ਪਾਵਾਂਗੇ, ਕਿਉਂਕਿ ਪਕੌੜੇ ਜੇ ਬਣਾਉਣੇ ਆ ਆਪਾਂ ਨੇ ਹੁਣ। ਲੋ ਜੀ, ਹੁਣ ਆਪਾਂ ਪਾਈਏ ਵਿੱਚ ਨੂਣ ਮਿਰਚ, ਥੋੜੀ ਜਿਹੀ ਹਲਦੀ ਪਾ ਦਿੰਨੇ ਆ, ਥੋੜਾ ਜਿਹਾ ਪਾਉਂਗੇ ਵਿੱਚ ਨਮਕ। ਮਿਰਚ ਤਾਂ ਹੈ ਹੀ ਥੋੜੀ ਜਿਹੀ ਆ।
ਥੋੜ੍ਹਾ ਜਿਹਾ ਪਾਈਏ ਆਪਾਂ ਵਿੱਚ ਗਰਮ ਮਸਾਲਾ। ਥੋੜ੍ਹੀ ਜਿਹੀ ਵਿੱਚ ਜਮੈਣ ਪਾਵਾਂਗੇ ਆਪਾਂ, ਕਿਉਂਕਿ ਨਾ ਚੌਲ ਬੈ ਨਹੀਂ ਕਰਦੇ। ਥੋੜ੍ਹੀ ਜਿਹੀ ਆਪਾਂ ਵਿੱਚ ਜਮੈਣ ਪਾ ਦਾਂਗੇ। ਆ ਦੇਖੋ, ਇਹ ਹੈ ਜਮੈਣ। ਔਰ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਵਿੱਚ ਸੂਜੀ। ਥੋੜ੍ਹੀ ਜਿਹੀ ਆਪਾਂ ਵਿੱਚ ਸੂਜੀ ਪਾ ਦਿੰਨੇ ਆ। ਤੁਸੀਂ ਚਾਹੋ ਤਾਂ ਬੇਸਣ ਵੀ ਪਾ ਲਓ, ਹਨਾ। ਚਲੋ ਸੂਜੀ ਰਹਿਣ ਦਿੰਦੇ ਹਾਂ, ਆਪਾਂ ਬੇਸਣ ਹੀ ਪਾਉਂਦੇ ਹਾਂ ਫਿਲਹਾਲ। ਲੋ ਜੀ, ਥੋੜ੍ਹਾ ਜਿਹਾ ਬੇਸਣ ਮਿਕਸ ਕਰਿਆ ਆਪਾਂ ਨੇ ਵਿੱਚ। ਲੋ ਜੀ, ਇਹ ਸਾਰਾ ਸਮਾਨ ਪਾ ਤੇ ਆਪਾਂ ਨੇ ਵਿੱਚ। ਹੁਣ ਆਪਾਂ ਇਹਨੂੰ ਰਲਾ ਦਿੰਨੇ ਆ। ਥੋੜ੍ਹੀ ਜਿਹੀ ਵਿੱਚ ਰੈੱਡ ਮਿਰਚੀ ਪਾਈ ਹੈ। ਹੁਣ ਆਪਾਂ ਇਹਨੂੰ ਘੋਲ ਨੂੰ ਨਾ ਸਾਰੇ ਨੂੰ ਮਿਕਸ ਕਰਕੇ ਇੱਕ ਅਲੱਗ ਕਿਸਮ ਦੇ ਕੁਰਕੁਰੇ ਜਾਂ ਪਕੌੜੇ ਬਣਾਵਾਂਗੇ। ਤੁਸੀਂ ਪਕੌੜੇ ਵੀ ਬਣਾ ਸਕਦੇ ਹੋ, ਕੁਰਕੁਰੇ ਵੀ, ਬਚੇ ਹੋਏ ਚੌਲਾਂ ਤੋਂ, ਵੇਸਟ ਨਹੀਂ ਜਾਂਦੇ ਜੀ। ਇੱਕ ਲਿਫਾਫੇ ਵਿੱਚ ਪਾਈਏ ਆਪਾਂ ਡੋ, ਜੋ ਕਿ ਆਪਾਂ ਨੇ ਬਣਾਇਆ। I will try, try करते हैं भाया, देखते हैं। यस, यस, बन गया, बन गया। यस, ये बन गया हमारा ऐसा। अब इसको काटेंगे और पकौड़े बनाएंगे।
देखो फ्रेंड्स, जलेबियां मम्मी बना रही।
ये है जी कुरकुरे, कुरकुरे हैं ये। देखें कैसे बने। वाह, क्रंची, वाह, वाकई टेस्टी है भाई। ये देखो, कुरकुरे बन गए हैं जी, बिल्कुल। वाह, परफेक्ट। अभी खा के पता लगेगा। एक मिनट, नमक भी ठीक है।
ले ले।
क्या लेना है आपको?
ले।
देखिए, नमक ठीक है जोत, को ਹੋਰ ਪਾਵਾਂ? ठीक है, ठीक है ना? ठीक लग रहे हैं। ਲੋ ਜੀ, ਪਹਿਲੀ ਵਾਰ ਬਣਾਏ ਆ। ਵੈਸੇ ਮੈਨੂੰ ਕੁਕਿੰਗ ਦਾ ਸ਼ੌਂਕ ਨਹੀਂ ਹੈਗਾ। ਉਹ ਥੋੜੀਆਂ ਚੌਲਾਂ ਕੇ ਨੇ, ਬਾਕੀ ਪਾਏ ਉਹ ਦੇਖੀ ਵਿਖਾ ਕੇ। ਤੋ ਦੇਖੋ ਫਰੈਂਡਸ, ਇਹ ਆਪਾਂ ਨੇ ਬਚੇ ਹੋਏ ਚੌਲਾਂ ਕੇ ਕੁਰਕੁਰੇ ਬਣਾਏ ਆ। ਕਿੱਦਾਂ ਦੇ ਲੱਗੇ, ਜ਼ਰੂਰ ਦੱਸਿਓ। ਕਰੰਚੀ ਆ ਜੀ ਇੱਕਦਮ ਵਧੀਆ, ਯੰਮੀ ਯੰਮੀ ਟੇਸਟੀ। ਤੇ ਆਪਾਂ ਨੇ ਬਚੇ ਹੋਏ ਖਿਚੜੀ ਤੀ, ਇਹ ਬਚੀ ਹੋਈ ਖਿਚੜੀ ਆਪਾਂ ਨੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਆਪਣੇ ਅਕੋਰਡਿੰਗ ਥੋੜਾ ਜਿਹਾ ਨਮਕ, ਮਸਾਲਾ, ਮਿਰਚ, ਨੂਣ ਮਿਰਚ ਜੋ ਤੁਸੀਂ ਪਾਣਾ ਪਾ ਲਓ। ਤੇ ਵਿੱਚ ਮੈਂ ਜਮੈਣ ਵੀ ਪਾਈ ਹੈ ਔਰ ਦੇਖੋ ਕਿੰਨੇ ਕਰੰਚੀ ਬਣੇ ਆ। ਖਾ ਕੇ ਦੇਖਦੇ ਆ। ਵਾਕਈ ਯੰਮੀ, ਬਹੁਤ ਟੇਸਟੀ ਬਣੇ ਆ। ਤੁਸੀਂ ਵੀ ਘਰ ਟਰਾਈ ਕਰਕੇ ਦੇਖਿਓ, ਠੀਕ ਹੈ? ਬਚੇ ਹੋਏ ਚੌਲਾਂ ਤੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਨਾ ਉਹਦਾ ਮਟੀਰੀਅਲ ਤਿਆਰ ਕਰ ਲਓ, ਵਿੱਚ ਨੂਣ ਮਿਰਚ ਪਾ ਕੇ ਨਾ ਫਿਰ ਫਰਾਈ ਕਰੋ। ਇੱਕ ਲਿਫਾਫੇ ਦੇ ਵਿੱਚ ਨਾ ਇਦਾਂ ਕਰ ਲਓ ਤੁਸੀਂ, ਇਦਾਂ ਪਾ ਲਓ, ਫਿਰ ਤੁਸੀਂ ਟਰਾਈ ਕਰਕੇ ਦੇਖੋ। ਦੇਖਦੇ ਆ ਫਿਰ ਆਪਾਂ ਖਾ ਕੇ, ਹੁਣ ਬਣਾਈ ਲਈਏ ਪਹਿਲਾਂ ਸਾਰੇ।
ਜਾ ਰਹੀ ਪਾਪਾ ਨੂੰ ਟੇਸਟ ਕਰਾਣ।
ਬਚੀ ਹੋਈ ਖਿਚੜੀ ਦੇ ਬਣਾਏ ਜਿਹੜੇ ਮੈंने।
ਪਾਪਾ ਹੋ ਗਏ ਬਿਮਾਰ।
ਵਧੀਆ ਵਧੀਆ ਬਣੇ।
ਬਚੀ ਵੀ ਖਿਚੜੀ ਦੀ ਜਿਹੜੀ ਮਿਕਸੀ ਮੈਂ ਗ੍ਰਾਈਂਡ ਕਰਕੇ, ਇੱਕ ਇੰਨਾ ਕੁ ਖਾ ਕੇ ਦੇਖੋ, ਇੰਨੇ ਕੁ ਤੇ ਕਿਆ ਹੁਆ?
ਕੁਰਕੁਰੇ ਬਣ ਗਏ।
ਅੰਦਰ ਸੇ ਸੌਫਟ ਆ।
ਹੈ ਨਾ, ਟੇਸਟੀ ਬਣ ਗਏ।
ਇਹ ਦੇਖੋ ਜੀ, ਇਹ ਲੜਕਾ ਹਟੀ ਹੈ ਮੇਰੇ ਗੈਲ। ਮੈਂਨੇ ਆਪਣਾ ਟੀਵੀ ਲਾਇਆ ਜੀ। ਮੰਮੀ, ਬਾਹਰ ਤੇ ਕਰੰਚੀ, ਅੰਦਰ ਤੇ ਬੜੇ ਸੌਫਟ ਨੇ, ਲਗਾ ਕੁਛ ਪਾਇਆ ਪਈ ਨਹੀਂ ਮੂੰਹ ਮਾ। तो फ्रेंड्स,
तो लो जी, ਫਾਈਨਲੀ ਬਣ ਚੁੱਕੇ ਆ ਆਪਣੇ ਪਕੌੜੇ। ਇੱਕਦਮ ਕਰੰਚੀ ਆ ਖਾਣੇ ਦੇ ਵਿੱਚ, ਮਤਲਬ ਬਹੁਤ ਟੇਸਟੀ ਹੈ। ਤੇ ਫਿਲਹਾਲ ਆਪਾਂ ਨੇ ਬਣਾ ਲਿਆ, ਹੁਣ ਖਾ ਕੇ ਪਤਾ ਲੱਗੂਗਾ। ਇੱਕ ਪਾਸੇ ਕੌਫੀ ਹੈ और पकौड़े हैं। अब हम खाने लगे हैं सुबह सुबह। तो लो ਜੀ, ਜਸਟ ਮੇਰਾ ਸਾਰਾ ਕੰਮ ਫਿਨਿਸ਼ ਹੋ ਗਿਆ ਸਵੇਰ ਦਾ। ਅੱਜ ਮੈਂ ਬਣਾਏ ਤੇ ਕੁਰਕੁਰੇ, ਜੋ ਤੁਹਾਨੂੰ ਮੈਂ ਦਿਖਾਏ ਆ, ਹਨਾ। ਫਿਲਹਾਲ ਮੈਂ ਹੁਣੇ ਨਹਾ ਕੇ ਬਾਹਰ ਨਿਕਲੀ ਆ ਔਰ ਕੱਪੜੇ ਮੇਰੇ ਬਹੁਤ ਜ਼ਿਆਦਾ ਹੋਏ ਵੇ ਤੇ ਅੱਜ ਧੋਣ ਵਾਲੇ, ਜੋ ਕਿ ਮੈਂ ਧੋ ਕੇ ਸੁੱਕਣੇ ਪਾਏ ਆ, ਤੁਸੀਂ ਦੇਖ ਰਹੇ ਹੋ, ਹਨਾ। ਤੇ ਕੱਪੜੇ ਵਾਕਈ ਬਹੁਤ ਜ਼ਿਆਦਾ ਤੇ ਅੱਜ ਮੇਰੇ, ਕੁਛ ਮੈਂ ਸਟੈਂਡ ਪਰ ਪਾਏ ਆ, ਕੁਛ ਤਾਰਾਂ ਪਰ ਔਰ ਦੋ ਉੱਪਰ ਪਏ ਆ, ਕਿਉਂਕਿ ਭਵਜੋਤ ਕੇ ਪਾਪਾ ਕੱਲ ਬੁਖਾਰ ਥਾ ਨਾ, ਤੋ ਅੱਜ ਪ੍ਰੋਪਰਲੀ ਠੀਕ ਆ। ਤੋ ਮੈਨੂੰ ਆਦਤ ਹੈ ਕਿ ਜੋ ਬੁਖਾਰ ਵਾਲੇ ਬਿਸਤਰਾ ਹੁੰਦਾ ਨਾ, ਮੈਂ ਉਹ ਵੀ ਧੋ ਦਿੰਨੀ ਹੈ। ਤੇ ਬੈੱਡ ਸ਼ੀਟਾਂ ਆ, ਭਵਜੋਤ ਕੇ ਪਾਪਾ ਕੀ ਬੈੱਡ ਸ਼ੀਟ ਹੈ ਔਰ ਦਾਲੇ ਲੈਣੇ ਵਾਲੇ ਦੋ ਕੰਬਲ ਹੈ, ਕਿਉਂਕਿ ਸਮੈਲ ਆਉਣ ਲੱਗ ਜਾਂਦੀ ਹੈ ਨਾ ਜੋ ਬੰਦਾ ਬਿਮਾਰ ਹੁੰਦਾ ਹੈ। ਤੋ ਇਸ ਕਰਕੇ ਮੈਂ ਸਾਰੇ ਕੱਪੜੇ ਧੋਏ ਆ। ਔਰ ਫਿਲਹਾਲ ਭਵਜੋਤ ਕੇ ਪਾਪਾ ਔਰ ਬੱਚੇ ਗਏ ਆ ਮੇਰੇ ਮਾਰਕੀਟ, ਆਉਣ ਵਾਲੇ ਹੀ ਹੈ। ਤੇ ਫਿਲਹਾਲ ਆਪਾਂ ਲਗਾਈਏ ਦਰਵਾਜ਼ਾ, ਅੰਦਰ ਬੈਠੀਏ, ਕਿਉਂਕਿ ਹੁਣੀ ਮੇਰਾ ਕੰਮ ਫਿਨਿਸ਼ ਹੋਇਆ, ਕਿਉਂਕਿ ਅੱਜ ਨਾ ਕੱਲ੍ਹ ਕੋਈ ਫਰੂਟ ਨਹੀਂ ਤਾ ਖਾਣ ਵਾਲਾ। ਬਬਜੋਤ ਕੇ ਪਾਪਾ ਵਿਚਾਰੇ ਬਿਮਾਰ ਤੇ ਔਰ ਬਨਾਨਾ ਵੀ ਖਤਮ ਹੋ ਗਿਆ। ਮੇਰਾ ਦਿਮਾਗ ਕੇ ਵਿੱਚ ਤੇ ਨਿਕਲ ਗਈ, ਫੋਨ ਕਰਨਾ ਭੁੱਲ ਗਈ ਕਿ ਤੁਸੀਂ ਆਂਦੇ ਵੇ ਕੇਲੇ ਲੈ ਕੇ ਆਇਓ, ਕਿਉਂਕਿ ਕੇਲੇ ਨਾ ਮੋਸਟਲੀ ਪ੍ਰੋਪਰ ਰੱਖਣੇ ਚਾਹੀਦੇ ਆ ਘਰ ਦੇ ਵਿੱਚ, ਕਿਉਂਕਿ ਕੋਈ ਵੀ ਬਿਮਾਰ ਬੰਦਾ ਹੁੰਦਾ ਨਾ, ਉਹਦੇ ਲਈ ਬੈਸਟ ਹੈ। ਤੇ ਬਾਕੀ ਇਹ ਮੈਂ ਭੁੱਲ ਗਈ ਕਹਿਣਾ, ਤੋ ਅੱਜ ਯਾਦ ਆਏ ਵੇ ਆ, ਅੱਜ ਫਰੂਟ ਵਗੈਰਾ ਲੈ ਕੇ ਆਣੇ ਆ। ਔਰ ਮੇਰੀ ਹੋ ਗਈ ਮਿਕਸੀ ਖਰਾਬ, ਮਿਕਸੀ ਗ੍ਰਾਈਂਡਰ ਖਰਾਬ ਹੋ ਗਿਆ ਮੇਰਾ। ਦੋ, ਇੱਕ ਪਹਿਲਾਂ ਖਰਾਬ ਪਿਆ ਤਾ, ਇੱਕ ਅੱਜ ਸਵੇਰੇ ਹੋ ਗਿਆ, ਹਨਾ। ਜਦੋਂ ਮੈਂ ਚੌਲਾਂ ਦਾ ਆਟਾ ਪੀਸਣ ਲੱਗੀ ਤੀ ਨਾ, ਉਹ ਤਾਂ ਪੀਸਿਆ ਗਿਆ ਤਾ, ਉਸ ਤੋਂ ਬਾਅਦ ਹੋ ਗਈ ਖਰਾਬ। ਜਦੋਂ ਮੈਂ ਘੁਮਾ ਕੇ ਦੇਖੀ, ਘੁੰਮੀ ਨਹੀਂ ਹੈਗੀ। ਤੇ ਫਿਲਹਾਲ ਉਹ ਠੀਕ ਕਰਾਉਣ ਗਏ ਆ ਔਰ ਫਰੂਟ ਵੀ ਲੈਣ ਗਏ ਆ, ਬੱਚੇ ਨਾਲ ਘੁੰਮਣ ਗਏ ਆ, ਪਾਪਾ ਸਾਨੂੰ ਵੀ ਨਾਲ ਲੈ ਚਲੋ। ਤੇ ਸਾਡੇ ਬਿਲਕੁਲ 5-10 ਮਿੰਟ ਦਾ ਰਸਤਾ ਜੀ ਮਾਰਕੀਟ ਦਾ। ਤੇ ਫਿਲਹਾਲ ਆਪਾਂ ਕਰਦੇ ਹਾਂ ਜੀ ਵਲੌਗ the and, ਕਿਉਂਕਿ ਵਲੌਗ ਹੋ ਜਾਣਾ ਲੰਬਾ। ਔਰ ਕੱਲ੍ਹ ਮੈਂ ਬਣਾਏ ਤੇ ਜੀ ਆਲੂ ਪਕੌੜਿਆਂ ਦੀ ਸਬਜ਼ੀ, ਔਰ ਰਾਤ ਕਿਸੇ ਨੇ ਨਹੀਂ ਖਾਈ, ਸਿਰਫ ਮੈਂ ਰੋਟੀ ਖਾਈ ਹੈ, ਬੱਚਿਆਂ ਨੇ ਆਪਣਾ ਦਹੀਂ ਦੇ ਨਾਲ ਖਾਈ ਹੈ। ਔਰ ਫਿਲਹਾਲ ਸਬਜ਼ੀ ਫੇਰ ਬਚੀ ਪਈ ਹੈ। ਹੁਣ ਦੇਖਦੇ ਹਾਂ ਸ਼ਾਮ ਤੱਕ ਚਲਾਵਾਂਗੇ ਸਬਜ਼ੀ, ਕਿਉਂਕਿ ਜਦ ਤੱਕ ਖਤਮ ਨਹੀਂ ਹੁੰਦੀ, ਹਨਾ। ਔਰ ਸਬਜ਼ੀ ਇੰਨੀ ਟੇਸਟੀ ਬਣੀ ਹੋਈ ਹੈ ਨਾ, ਬਹੁਤ ਜ਼ਿਆਦਾ ਯੰਮੀ ਯੰਮੀ ਹੈ। ਤੇ ਚਲੋ ਜੀ, ਕਰਦੇ ਹਾਂ ਵਲੌਗ the and, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ bye bye, take care. Full watch ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਜੀ। ਇੱਕ ਮੇਰਾ ਗਲਾ ਬਹੁਤ ਛੇਤੀ ਖਰਾਬ ਹੁੰਦਾ। ਬਾਏ ਜੀ।